ਹਾਂਜੀ ਮਿਤੀ 25 12 2025 ਨੂੰ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇੱਕ ਆডিও ਇਮੀਗ੍ਰੇਸ਼ਨ ਸੈਂਟਰ ਹੈ ਜਿਹੜੀ ਜੇਲ ਰੋਡ ਦੇ ਉੱਤੇ ਮਾਰਕੀਟ ਦੇ ਵਿੱਚ ਉੱਥੇ ਕੋਈ ਫਾਇਰਿੰਗ ਦਾ ਇਨਸੀਡੈਂਟ ਹੋਇਆ ਹੈ ਅਸੀਂ ਜਿਹੜਾ ਉੱਥੇ ਪੁਲਿਸ ਪਾਰਟੀ ਦੇ ਨਾਲ ਪਹੁੰਚ ਕੇ ਮਨਾਈ ਦਾ ਬਿਆਨ ਲਿਖ ਕੇ ਜਿਹੜਾ ਹੈ ਕੇਸ ਰਜਿਸਟਰਡ ਕੀਤਾ ਸੀ ਜਿਹਦੀ ਤਫਤੀਸ਼ ਜਿਹੜੀ ਹੈ ਸਾਇੰਟਿਫਿਕ ਤਰੀਕੇ ਨਾਲ ਕਰਕੇ ਇਸ ਮੁਕਦਮੇ ਦੇ ਵਿੱਚ ਦੋ ਦੋਸ਼ੀ ਕਰਮਜੀਤ ਸਿੰਘ ਕਰਮ ਅਤੇ ਰੋਹਿਤ ਕੁਮਾਰ ਜਿਹੜਾ ਇਲਿਸ ਆਸ਼ੂ ਇਹ ਦੋਨੋਂ ਜਿਹੜੇ ਐ ਮਹਲਾ ਸ਼ੁਕਰਗੁਰਾ ਬਟਾਲਾ ਸਿਟੀ ਦੇ ਰਹਿਣ ਵਾਲੇ ਇਹਨਾਂ ਨੂੰ ਅਰੈਸਟ ਕੀਤਾ ਇਹਨਾਂ ਦੇ ਕੋਲੋਂ ਇੱਕ 1.38 ਬੋਰ ਦਾ 34 ਬੋਰ ਦਾ ਪਿਸਟਲ ਸਮੇਤ 8 ਰੌਂਦ ਤੇ ਇੱਕ 에어 ਪਿਸਟਲ ਜਿਹੜਾ ਹੈ ਜਿਹਦੇ ਨਾਲ ਇਹਨਾਂ ਨੇ ਉਹ ਕਲੌਕ ਦੇ ਉੱਤੇ ਹਿੱਟ ਕੀਤਾ ਸੀ ਹੋਰ ਕਵਰ ਕੀਤੇ ਤੇ ਇੱਕ ਮੋਟਰਸਾਈਕਲ ਇਹਨਾਂ ਕੋਲੋਂ ਜਿਹੜਾ ਹੋਰ ਰਿਕਵਰ ਕੀਤਾ ਹੈ ਜਿਹੜਾ ਇਹਨਾਂ ਨੇ ਉਸ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀ ਉਸ ਮੋਟਰਸਾਈਕਲ ਤੇ ਵੀ ਇਹਨਾਂ ਨੇ ਫੇਕ ਨੰਬਰ ਲਾਇਆ ਹੋਇਆ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਅੱਗੇ ਜਿਹੜੀ ਅੱਜ ਪੇਸ਼ ਕਰ ਰਹੇ ਹਾਂ ਕੋਰਟ ਦੇ ਵਿੱਚ ਰਿਮਾਂਡ ਲੈ ਕੇ ਇਹਨਾਂ ਨੂੰ ਅੱਗੇ ਜਿਹੜੀ ਫਰਦਰ ਪੁਸ਼ਸ਼ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕਿਹੜੀ-ਕਿਹੜੀ ਵਾਰਦਾਤ ਕੀਤੀ ਹੈ ਕਾਹਦੇ ਲਈ ਗੋਲੀ ਚਲਾਈ ਸੀ ਇਹਨਾਂ ਨੇ ਇਹ ਥ੍ਰੈਟ ਕਾਲ ਸੀਗੀ ਰੈਨਸਮ ਲਈ ਜੋ ਹੁਣ ਤੱਕ ਇਹਨਾਂ ਦਾ ਕਿਹਦੇ ਵਾਸਤੇ ਕੰਮ ਕਰਦੇ ਹੁੰਦੇ ਨੇ ਇਹ ਜੋੜੀਆਂ ਜਿਹੜਾ ਹੈਗਾ ਮੁੰਡਾ ਨਿਸ਼ਾਂਤ ਜੋੜੀਆਂ ਨਿਸ਼ਾਨ ਜੋੜੀਆਂ ਉਹਦੇ ਲਈ ਇਹ ਕੰਮ ਕਰਦੇ ਇਸ ਲਈ ਇਹਨਾਂ ਨੂੰ ਪੈਸਾ ਮਿਲਦਾ ਹੀ ਕੀ ਕਰਦੇ ਸੀ ਇਹਨਾਂ ਦੀ ਹਾਂ ਇਹਨਾਂ ਨੂੰ ਪੈਸਾ ਮਿਲਣਾ ਸੀਗਾ ਲੇਕਿਨ ਹਲੇ ਮਿਲਿਆ ਨਹੀਂ ਸਰ ਕਿਵੇਂ ਇਹਨਾਂ ਦਾ رابطہ ਕਿਵੇਂ ਹੁੰਦਾ ਹੈ ਨਿਸ਼ਾਨ ਜੋੜੀਆਂ ਨਾਲ ਇਹ ਉੱਤੇ ਇੰਟਰਨੈਟ ਕਾਲਿੰਗ ਦੇ ਥਰੂ ਕਰਦੇ ਸੀ ਐਪ ਦੇ ਥਰੂ ਬੈਕਗ੍ਰਾਉਂਡ ਨਾ ਰਿਕਾਰਡ ਕੀ ਹੈ ਇਹਨਾਂ ਦਾ ਬੈਕਗ੍ਰਾਉਂਡ ਦੇ ਵਿੱਚ ਇਹ ਜਿਹੜਾ ਕਰਮਜੀਤ ਕਰਮ ਹੈ ਇਹਦੇ ਖਿਲਾਫ ਇੱਕ ਪੁਰਾਣਾ ਮੁਕੱਦਮਾ ਹੈਗਾ 2021 ਦਾ 295 ਦਾ ਬਾਕੀ ਦੂਸਰਾ ਜਿਹੜਾ ਉਹਦੇ ਤੇ ਕੋਈ ਪਰਚਾ ਨਹੀਂ ਆ। ਸਰ ਇਹਨਾਂ ਦੀ ਤਾਰ ਜੋੜ ਸਕਦੇ ਜਿਹੜੀ ਬਾਥੀ ਵੀ ਇੱਕ ਤੋਂ ਫਾਇਰਿੰਗ ਹੋਈ ਉਹਨਾਂ ਨਾਲ। ਉਹਨਾਂ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਾਂਗੇ। ਕਿੰਨੀ ਫਰੋਤੀ ਸਰ ਮੰਗੀ ਸੀ ਇਹਨਾਂ ਨੇ ਕੋਈ ਨਹੀਂ ਇਹਨਾਂ ਨੇ ਫਰੋਤੀ ਨਹੀਂ ਮੰਗੀ ਇਹਨਾਂ ਨੂੰ ਤਾਂ ਸਿਰਫ ਟਾਸਕ ਮਿਲਿਆ ਸੀ ਕਿ ਤੁਸੀਂ ਉੱਥੇ ਆ ਇਸ ਤਰ੍ਹਾਂ ਫਾਇਰ ਕਰਕੇ ਤੇ ਕੋਲ ਸੁੱਟ ਕੇ ਤੇ ਆ ਜਾਣਾ। ਬ੍ਰਾਮਹਰਮਿਕ ਕੀ ਸੀਗਾ? ਬ੍ਰਾਮਹਰਮਿਕ ਪਿਸਟਲ 0.30 ਬੋਰ ਦਾ 8 ਰੌਂਦ ਤੇ ਇੱਕ 에ਅਰ ਗਨ ਹੈ ਜਿਹੜੀ ਉਹ ਇਹ ਬੋਲਦੇ ਉਹਨਾਂ ਪੈਲਟ ਗਨ ਦਾ ਕਿੰਨੇ ਪੈਸੇ ਸਰ ਇਹ ਖਾਸ ਹੋਇਆ ਵੀ ਕਿੰਨੇ ਪੈਸੇ ਇਹਨਾਂ ਨੂੰ ਮਿਲਣੇ ਸੀਗੇ ਤੇ ਗੋਲੀਆਂ ਚਲਾਉਣ ਦੀ ਨਹੀਂ ਉਹ ਹਲੇ ਦੱਸ ਨਹੀਂ ਰਹੇ ਕੁਝ ਇਹਨਾਂ ਨੂੰ ਤਾਂ ਆਨਲਾਈਨ ਕਹਿੰਦੇ ਸੀ ਸਾਨੂੰ ਕੋਈ ਕਹਿੰਦਾ ਸੀ ਵੀ ਤੂੰ ਜੋ ਸੀ ਪਹਿਲਾਂ ਕਰਿਓ ਫਿਰ ਬਾਅਦ ਵਿੱਚ ਤੁਹਾਨੂੰ ਮੈਂ ਪੈਸੇ ਦੇ ਦੂੰਗਾ ਇਹਦੇ ਕਰਕੇ ਪਹਿਲੇ ਵੀ ਕੋਈ ਵਾਰਦਾਤ ਕੀਤੀ ਗਈ ਇਹਨਾਂ ਨੇ ਉਹ ਸਾਰਾ ਹੁਣ ਵੈਰੀਫਾਈ ਕਰਾਂਗੇ ਨਾ ਹਲੇ ਤਾਂ ਰਾਤ ਫੜੇ ਸੀ ਲੇਟ ਆਵਰਸ ਹੁਣ ਪੇਸ਼ ਕਰਨ ਭੇਜੇ ਕੋਰਟ ਦੇ ਵਿੱਚ ਹੁਣ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਕੇ ਦੁਬਾਰਾ ਤੁਹਾਨੂੰ ਦੱਸਾਂਗੇ ਜਿਹੜੀਆਂ ਗੋਲੀਆਂ ਚਲਾਈਆਂ ਇਹਨਾਂ ਨੇ ਮਤਲਬ ਕਿੱਦਾਂ ਇਹਨਾਂ ਨੇ ਘਟਨਾ ਦਾ ਇ ਨੇ ਉੱਤੇ ਦਾ ਪੈਰਟ ਗਨ ਨਾਲ ਚਲਾਈ ਨਾ ਪੈਰਟ ਗਨ ਨਾਲ ਚਲਾਈ ਆ ਪਿਸਟਲ ਤਾਂ ਇਹਦੇ ਕੋਲ ਸੀ ਜਿਹੜਾ ਕਰਮ ਇਹ ਕਿੰਨੀ ਕਿੰਨੀ ਬੰਦ ਸੀ ਜੀ ਇਹ ਤਕਰੀਬਨ 20 22 ਸਾਲ ਦੇ ਆ ਦੋਨੋਂ ਕਿੱਦਾਂ ਉਹ ਪੈਰਟ ਗਨ ਨਾਲ ਚਲਾ ਕੇ ਖੋਲ ਜਿਹੜੇ ਦੂਸਰੀ ਗੰਦੇ ਸੁੱਟ ਕੇ ਗਏ ਜੀ ਹਾਂਜੀ ਖੋਲ ਥਾਰਟੀ ਦੇ ਸੀ ਪੈਰਟ ਗਨ ਚਲਾਉਂਦਾ ਕੀ ਮੋਟੇ ਜੇ ਗੰਦ ਸਿਰਫ ਡਰਾਣਾ ਸੀ ਉਹਦੇ ਨਾਲ ਠਾਦੀ ਆਵਾਜ਼ ਤਾਂ ਆਂਦੀ ਹੈ ਉਹਦੇ ਨਾਲ ਨੁਕਸਾਨ ਨਹੀਂ ਹੁੰਦਾ ਨੁਕਸਾਨ ਨਹੀਂ ਹੁੰਦਾ ਉਹਦੇ ਨਾਲ ਸਿਰਫ ਠਾਦੀ ਆਵਾਜ਼ ਆਂਦੀ ਹੈ ਤੇ ਜਿਹੜਾ ਉਹ ਰਹਿਣਾ ਹੈ ਉਹਦੇ ਨਾਲ ਕੁਛ ਨਾ ਕੁਛ ਟੁੱਟ ਜਾਂਦਾ ਜਿੱਦਾਂ ਉੱਥੇ ਕਲੌਕ ਟੁੱਟਿਆ ਸੀ ਪਤਾ ਲੱਗਿਆ ਜੀ ਨਿਸ਼ਾਨ ਜਿਹੜੀਆਂ ਦੇ ਉੱਪਰ ਕੋਈ ਚੱਕਿੰਦਾ ਆਈ ਸੀ ਇਹ ਉਹਦੇ ਨਾਲ ਉਹਦੇ ਥਰੂ ਐਪ ਦੇ ਥਰੂ ਗੱਲ ਕਰਦੇ ਨਾ ਕਿੰਨੀ ਦੇਰ ਹੋ ਗਈ ਹੈ ਜੀ ਇਹ ਹੁਣ ਮਹੀਨਾ ਡੈਡ ਮਹੀਨਾ ਹੋ ਗਿਆ ਇਹਨਾਂ ਦੀ ਗੱਲ ਹੁੰਦੀ ਨੂੰ ਹੁਣ ਬਾਕੀ ਜਿਹੜਾ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ ਜੀ